ਵੇ 15,000 ਜ਼ਿਆਦਾ ਨਹੀਂ ਆ? ਮੈਂ ਵੀ ਤੇ ਕਾਲਜ ਪੜ੍ਹੀ ਆ, ਪਰ ਹੋ ਸਕਦਾ ਟਾਈਮ ਦੇ ਨਾਲ। ਰਿੰਪੀ ਵੀ ਤੇ ਪੜ੍ਹੀ ਆ, ਉਹਨੂੰ ਪੁੱਛ ਲੈਨੇ ਆ।
ਆਹ, ਤੈਨੂੰ ਕਿੰਨਾ ਕੁ ਕਿਤੇ ਸਦੀਆਂ ਹੋ ਗਈਆਂ ਪੜ੍ਹੀਆਂ ਨੂੰ।
ਰਿੰਪੀ।
ਰਿੰਪੀ ਨੂੰ ਕੀ
ਰਿੰਪੀ ਨੂੰ ਕੀ ਬੁਲਾਣਾ? ਰਿੰਪੀ ਸੰਨ 47 ਚ।
ਸਵੇਰ ਦੇ ਬਾਹਰ ਨਹੀਂ ਆਏ?
ਵੈਸੇ ਹੀ ਦਿਲ ਨਹੀਂ ਕਰਨ ਦਿਆ ਸੀ।
ਕੀ ਹੋਇਆ ਦਿਲ ਨੂੰ?
ਕੁਛ ਨਹੀਂ, ਕੀ ਹੋਣਾ।
ਮੈਂ ਨਾ ਕੱਲ੍ਹ ਵਾਸਤੇ ਮਾਫੀ ਮੰਗਦਾ। ਮੈਨੂੰ ਸ਼ਾਇਦ ਇਸ ਤਰ੍ਹਾਂ ਹੱਥ ਨਹੀਂ ਸੀ ਚੁੱਕਣਾ ਚਾਹੀਦਾ, ਪਰ ਨਾ ਮੈਂ ਵੀ ਇੱਕ ਇਨਸਾਨ ਆ, ਸਾਰੇ ਪਾਸੇ ਇੱਕੋ ਗੱਲ ਸੁਣਦਾ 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 ਕਿਤੇ ਨਾ ਕਿਤੇ ਤੇ ਫਿਰ ਬੰਦੇ ਨੂੰ ਗੁੱਸਾ ਆ ਹੀ ਜਾਂਦਾ ਨਾ। ਬਾਕੀ ਤੂੰ ਵੀ ਤੇ ਕਦੀ ਅੱਜ ਤੱਕ ਮੇਰੇ ਨਾਲ ਇਸ ਤਰ੍ਹਾਂ ਗੱਲ ਨਹੀਂ ਨਾ ਕੀਤੀ, ਜਿਸ ਤਰ੍ਹਾਂ ਤੂੰ ਕੱਲ੍ਹ ਮੈਨੂੰ ਇਸ ਤਰ੍ਹਾਂ ਗੱਲ ਕੀਤੀ। ਬਾਕੀ ਚਲੋ, ਕੋਈ ਸਮਾਂ ਹੁੰਦਾ ਵਾ, ਸਮੇਂ ਦੀ ਹੇਰ ਫੇਰ ਹੁੰਦੀ ਆ, ਤੇ ਮੈਂ ਮਾਫੀ ਮੰਗਦਾ ਵਾਂ, ਮੈਨੂੰ ਹੱਥ ਨਹੀਂ ਸੀ ਚੁੱਕਣਾ ਚਾਹੀਦਾ। ਤੇ ਆਪਾਂ ਛੱਡੀਏ ਗੱਲ ਨੂੰ ਹੁਣ, ਤੇ ਜਿਸ ਤਰ੍ਹਾਂ ਪਹਿਲੋਂ ਰਹਿੰਦੇ ਹਾਂ, ਉਸ ਤਰ੍ਹਾਂ ਫਿਰ ਰਹੀਏ।
ਕੋਈ ਗੱਲ ਨਹੀਂ, ਮੈਂ ਸਮਝ ਸਕਦੀ ਹਾਂ, ਪਰ ਕਾਸ਼ ਤੁਸੀਂ ਵੀ ਮੈਨੂੰ ਸਮਝਦੇ ਕਿ ਮੈਂ ਕੀ ਤੇ ਕਿਉਂ ਬੋਲਣ ਡਈ। ਮੈਂ ਕੋਈ ਉਹਨਾਂ ਦੀ ਵੈਰੀ ਨਹੀਂ। ਮੈਂ ਵੀ ਜਦੋਂ ਵਿਆਹ ਕੇ ਆਈ ਸੀ ਨਾ, ਛੋਟੇ ਛੋਟੇ ਸੀਗੇ ਉਹ, ਗੋਦੀ 'ਚ ਸੀ ਮੇਰੇ, ਤੇ ਮਾਂ ਬਣ ਕੇ ਉਹਨਾਂ ਨੂੰ ਪਾਲਿਆ। ਕੱਲ੍ਹ ਤੇ ਗੁੱਸੇ 'ਚ ਮੇਰੇ ਮੂੰਹੋਂ ਨਿਕਲ ਗਿਆ ਸ਼ਰੀਕ। ਹੈਗੇ ਤੇ ਉਹ ਬੱਚੇ ਹੀ ਆ, ਪਰ ਜਿਵੇਂ ਬਾਕੀ ਸਾਰੇ ਕਹਿੰਦੇ ਆ, ਹੁਣ ਸਾਨੂੰ ਪਤਾ ਨਹੀਂ ਲੱਗਣ ਦਿਆ, ਪਰ ਬੁਢਾਪੇ 'ਚ ਤੇ ਲੱਗਣਾ ਹੀ ਆ। ਚਲੋ ਕੋਈ ਗੱਲ ਨਹੀਂ, ਕਿਸਮਤ 'ਚ ਜੇ ਬੁਢਾਪਾ ਇਸ ਤਰ੍ਹਾਂ ਹੀ ਰੋਲ ਖੋਲ ਕੇ ਹੋਊਗਾ ਤੇ ਮਨਜ਼ੂਰ ਆ, ਤੁਹਾਡੇ ਖਿਲਾਫ ਤੇ ਮੈਂ ਜਾ ਨਹੀਂ ਸਕਦੀ। ਚਲੋ ਚੱਲੀਏ ਬਾਹਰ।
ਕਿਰਨ, ਮੇਰੀਆਂ ਨਾ ਪਤਾ ਉਹ ਨਾ ਬਾਹਾਂ ਵਾ, ਜਿਸ ਤਰ੍ਹਾਂ ਆਹ ਬਾਹਾਂ ਕੋਈ ਆਪਣੇ ਤੋਂ ਵੱਖ ਨਹੀਂ ਨਾ ਕਰ ਸਕਦਾ, ਆਪਣੀਆਂ ਬਾਹਾਂ ਕੋਈ ਆਪ ਵੱਢ ਸਕਦਾ? ਨਹੀਂ ਵੱਢ ਸਕਦਾ। ਤੇ ਤੁਸੀਂ ਮੈਨੂੰ ਕਹਿਣ ਡਏ ਜੇ ਕਿ ਮੈਂ ਆਪਣੀਆਂ ਬਾਹਾਂ ਵੱਢਾਂ। ਓਏ ਉਹ ਮੇਰੀਆਂ ਬਾਹਾਂ ਵਾ, ਮੈਂ ਕਿਸ ਤਰ੍ਹਾਂ ਵੱਢ ਦਵਾਂ, ਕਿਸ ਤਰ੍ਹਾਂ ਵੱਢ ਦਵਾਂ, ਕਿਸ ਤਰ੍ਹਾਂ ਵੱਢ ਦਵਾਂ?
ਚਲੋ ਛੱਡੋ।
ਕਿਉਂ ਨਹੀਂ ਸਮਝਦੇ ਤੁਸੀਂ ਸਾਰੇ ਜਾਣੇ ਇਹ ਗੱਲ? ਕਿਉਂ ਨਹੀਂ ਸਮਝਦੇ? ਕਿਉਂ ਨਹੀਂ ਸਮਝਦੇ?
ਬਸ ਕਰੋ। ਤੁਸੀਂ ਇਹੋ ਹੀ ਚਾਹੁੰਦੇ ਜੇ ਨਾ ਕਿ ਤੁਹਾਨੂੰ ਇਸ ਬਾਰੇ ਕੋਈ ਗੱਲ ਨਾ ਕੀਤੀ ਜਾਵੇ। ਤੇ ਲੋ, ਅੱਜ ਮੇਰਾ ਵਾਅਦਾ ਵਾ, ਤੁਹਾਨੂੰ ਕੋਈ ਵੀ ਇਸ ਬਾਰੇ ਗੱਲ ਨਹੀਂ ਕਰੂਗਾ। ਜਿਵੇਂ ਤੁਸੀਂ ਚਾਹੋਗੇ ਨਾ, ਉਹ ਤਰ੍ਹਾਂ ਹੀ ਹੋਊਗਾ।
ਤੇ ਜਾ ਫਿਰ ਕਿਰਨ, ਮੇਰਾ ਵੀ ਵਾਅਦਾ ਵਾ ਤੈਨੂੰ ਕਿ ਇਹ ਸਾਰੀ ਉਮਰ ਮੈਨੂੰ ਧੋਖਾ ਨਹੀਂ ਦੇਣਗੇ। ਮੈਂ ਨਿੱਕੇ ਨਿੱਕਿਆਂ ਨੂੰ ਜਾਣਦਾ, ਇਹਨਾਂ ਦੇ ਦੰਦ ਨਹੀਂ ਉਦੋਂ ਆਏ। ਇਸ ਕਰਕੇ ਮੈਨੂੰ ਪੂਰਾ ਯਕੀਨ ਹੈ ਆਪਣੇ ਭਰਾਵਾਂ ਤੇ, ਆਪਣੇ ਇਹਨਾਂ ਬੱਚਿਆਂ ਤੇ ਕਿ ਮੈਨੂੰ ਨਹੀਂ ਉਹ ਧੋਖਾ ਦੇ ਸਕਦੇ। ਜੇ ਮੈਨੂੰ ਇਹ ਧੋਖਾ ਦੇਣ ਤੇ ਜਾ ਮੇਰੀ ਧੌਣ ਵੱਢ ਦੀਂ।
ਮੈਂ ਕਹਿੰਨੀ ਆ ਤੁਹਾਡਾ ਹੀ ਯਕੀਨ ਬਣਿਆ ਰਵੇ। ਰੱਬ ਨਾ ਕਰੇ ਜੇ ਤੁਹਾਡਾ ਹੀ ਯਕੀਨ ਟੁੱਟ ਗਿਆ ਨਾ, ਪਤਾ ਨਹੀਂ ਤੁਹਾਡਾ ਕੀ ਬਣਨਾ, ਕਿਉਂਕਿ ਸਹੁੰ ਤੇ ਆਪਣੇ ਬੱਚਿਆਂ ਦੀ ਨਹੀਂ ਖਾਧੀ ਜਾਂਦੀ, ਇਹ ਤੇ ਫੇਰ ਤੁਹਾਡੇ ਭਰਾ ਵਾ। ਚਲੋ ਬਾਕੀ ਮੈਂ ਚੱਲਦੀ ਹਾਂ, ਕੋਈ ਗੱਲ ਨੀ।
ਤੇਰੀ ਇਹ ਗੱਲ ਕਦੀ ਸੱਚ ਨਹੀਂ ਹੋਣੀ ਕਿਰਨ, ਕਦੀ ਸੱਚ ਨਹੀਂ ਹੋਣੀ। ਮੈਨੂੰ ਮਾਣ ਹੈ ਆਪਣੇ ਭਰਾਵਾਂ ਤੇ, ਮੈਨੂੰ ਮਾਣ ਆ ਇਹਨਾਂ ਆਪਣੇ ਬੱਚਿਆਂ ਤੇ। ਇਹ ਗੱਲ ਨਹੀਂ ਤੇਰੀ ਸੱਚੀ ਹੋਣੀ।
ਲੱਗੀ ਕੋਈ ਸਮਝ?
ਨਹੀਂ ਯਾਰ, ਮੈਨੂੰ ਤਾਂ ਕੁਛ ਸਮਝ ਨਹੀਂ ਆਉਂਦੀ, ਪਰ ਕੁਝ ਨਾ ਕੁਝ ਕਰਨਾ ਜ਼ਰੂਰ ਪੈਣਾ ਵਾ।
ਕਰਨਾ ਤੇ ਪੈਣਾ, ਇੱਜ਼ਤ ਦਾ ਸਵਾਲ ਆ। ਕੱਲ ਉਹਨਾਂ ਨੂੰ ਆਪਾਂ ਮਾਰ ਕੇ ਥਾਪੜਾ ਕਹਿ ਤੇ ਆਏ ਆ ਕਿ ਕੋਈ ਗੱਲ ਨਹੀਂ, 15,000 ਦੀ ਕਿਹੜੀ ਗੱਲ ਆ, ਅਸੀਂ 15,000 ਇਕੱਠਾ ਕਰ ਲਾਂਗੇ। ਉਹਨਾਂ ਨੇ ਵੀ ਅੱਗੋਂ ਕਿਹਾ ਤੁਸੀਂ ਐਡੇ ਵੱਡੇ ਘਰ ਦੇ, 15,000 ਤੁਹਾਡੇ ਲਈ ਕੋਈ ਵੱਡੀ ਗੱਲ ਆ। ਹੁਣ ਉਹਨਾਂ ਨੂੰ ਕਿਸ ਤਰ੍ਹਾਂ ਦੱਸੀਏ ਕਿ ਸਾਨੂੰ 15,000 ਮੰਗਣ ਲਈ ਡਰ ਵੀ ਲੱਗਣ ਡਿਆ ਤੇ ਵੀਰੇ ਕੋਲ ਨੂੰ ਕਿਸ ਤਰ੍ਹਾਂ ਕਵਾਂਗੇ 15,000 ਰੁਪਈਆ, ਹਲੇ ਥੋੜੇ ਦਿਨ ਪਹਿਲਾਂ ਤੇ ਅਸੀਂ ਪੈਸੇ ਲੈ ਕੇ ਗਏ ਆ ਯਾਰ।
ਉਹੀ ਨਾ ਯਾਰ, ਪਰ ਜੇ ਆਪਾਂ ਪੈਸੇ ਨਹੀਂ ਨਾ ਦਿੱਤੇ ਉਹਨਾਂ ਨੂੰ, ਆਪਾਂ ਆਪਣੀ ਗੱਲ ਤੋਂ ਮੁੱਕਰ ਗਏ ਤੇ ਬੇਇੱਜ਼ਤੀ ਬੜੀ ਹੋਣੀ ਆਪਣੀ। ਕਿਸੇ ਨਾ ਕਿਸੇ ਤਰੀਕੇ ਨਾਲ ਕੋਈ ਨਾ ਕੋਈ ਜੁਗਾੜ ਲਾ ਕੇ 15,000 ਰੁਪਇਆ ਕਰਨਾ ਹੀ ਪੈਣਾ ਆਪਾਂ ਨੂੰ।
ਮੈਂ ਕੀ ਕਹਿ ਸਕਦੇ ਆ ਯਾਰ, ਕਿਤਾਬਾਂ ਦਾ ਅਸੀਂ ਕਹਿ ਚੁੱਕੇ ਹੋਏ ਆ।
ਪਰ ਵੀਰੇ ਨੇ ਕਹਿਣਾ 15,000 ਦੀਆਂ ਕਿਹੜੀਆਂ ਕਿਤਾਬਾਂ ਤੁਸੀਂ ਲੈਣੀਆਂ ਵਾ।
ਮੈਂ ਤੇ ਉਹੀ ਕਹਿਣਾ ਪਿਆ, ਕਿਤਾਬਾਂ ਦਾ ਵਾਕਈ ਕਹਿ ਵੀ ਨਹੀਂ ਸਕਦੇ, ਫਿਰ ਹੱਲ ਵੀ ਨਹੀਂ ਕੋਈ ਹੋਰ ਹੈਗਾ। ਸਾਹਿਲ, ਕੀਤਾ ਕੀ ਜਾਵੇ ਯਾਰ, ਮੈਂ ਤੇ ਆਪ ਟੈਨਸ਼ਨ।
ਕਿਸੇ ਤੋਂ ਮੰਗ ਨਾ ਲਈਏ।
ਔਰ ਨਹੀਂ ਮੰਗਣਾ ਲਈਏ, ਅੱਜ ਤੱਕ ਕਿਸੇ ਕੋਲ ਦਵਾਨੀ ਨਹੀਂ ਮੰਗੀ, ਮੰਗ ਲਈਏ। ਸਾਹਿਲ, ਆਈਡੀਆ ਆ ਗਿਆ ਈ ਓਏ।
ਕੀ?
ਆਪਾਂ ਨਾ ਪ੍ਰੋਜੈਕਟ ਦਾ ਕਹੀਏ ਕਿ ਪ੍ਰੋਜੈਕਟ ਬਣਨੇ, ਠੀਕ ਹੈ?
ਪ੍ਰੋਜੈਕਟ ਦਾ? ਹਾਂ।
ਦੋ ਪ੍ਰੋਜੈਕਟ ਬਣਨੇ ਆ, ਕਵਾਂਗੇ ਇੱਕ ਪ੍ਰੋਜੈਕਟ 7000 ਦਾ ਬਣਨਾ, 7.5 ਦਾ ਕਹਿ ਦਾਂਗੇ, ਠੀਕ ਹੈ?
ਹਾਂ।
7.5 ਦਾ ਇੱਕ ਕਹਿ ਦਾਂਗੇ, 7.5 ਦਾ ਇੱਕ ਕਹਿ ਦਾਂਗੇ, ਰੁਪਈਆ 15,000 ਰੁਪਈਆ ਆਪਾਂ ਲਈ ਉਹਨਾਂ ਕੋਲ।
ਨਾਲੇ ਵੀਰੇ ਨੇ ਤੇ ਪੜ੍ਹਾਈ ਦੇ ਮਸਲੇ ਵਿੱਚ ਪੈਸਿਆਂ ਨੂੰ ਨਾ ਵੀ ਨਹੀਂ ਕਰਨੀ।
ਬਸ ਨਾਲੇ ਵੀਰੇ ਨੇ ਕਿਹੜਾ ਪਤਾ ਕਰਨਾ ਆ ਜਾਣਾ ਯਾਰ, ਹਨਾ?
ਆਹੋ।
ਤੇ ਕਿਉਂਕਿ ਉਹਨਾਂ ਨੂੰ ਤਾਂ ਘਰ ਦੇ ਕੰਮਾਂ ਤੋਂ ਹੀ ਨਹੀਂ ਵਿਹਲ ਹੈਗਾ।
ਨਾਲੇ ਉਹਨਾਂ ਨੂੰ ਕਿਹੜਾ ਪਤਾ ਲੱਗਦਾ ਕਿਹੜਾ ਪ੍ਰੋਜੈਕਟ ਕੀ ਆ ਕੀ ਨਹੀਂ।
ਉਹ ਪਤਾ ਤੇ ਲੱਗਦਾ ਹੋਣਾ ਹੀ, ਐਡੀ ਗੱਲ ਨਹੀਂ ਉਹ।
ਤੇ ਫਿਰ
ਬਥੇਰੇ ਉਹ ਸਿਆਣੇ। ਨਹੀਂ, ਆਪਾਂ ਕਹਿ ਦਾਂਗੇ ਨਾ ਆਪਾਂ ਬਣਾ ਕੇ ਤੇ ਕਾਲਜ ਹੀ ਜਮ੍ਹਾਂ ਕਰਾ ਦਿੱਤੇ।
ਹਾਂ, ਚੱਲੀਏ ਫਿਰ।
ਆਹ ਕੰਮ ਕਰਦੇ ਆ। ਡਰ ਲੱਗਣ ਡਿਆ ਸੀ ਪਰ।
ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਗੱਲ ਕਰਨੀ ਜੇ, ਕਿਉਂਕਿ ਮੈਨੂੰ ਤਾਂ ਡਰ ਲੱਗਦਾ, ਸਿੱਧੀ ਗੱਲ ਆ।
ਡਰ ਤੇ ਮੈਨੂੰ ਵੀ ਲੱਗਦਾ ਵਾ, ਪਰ ਕੋਈ ਨਹੀਂ, ਗੱਲ ਤੇ ਕਰਾਂਗੇ। ਕੋਈ ਨਹੀਂ, ਆ ਕਰੀਏ ਗੱਲ ਜਟਾ, ਕੋਈ ਗੱਲ ਨਹੀਂ, ਵੇਖੀ ਜਾਊਗੀ ਜੋ ਹੋਊਗਾ।
ਯਾਰ ਗੱਲਾਂ ਸਾਰੇ ਕਰਨ ਦੇ ਆ, ਨਾਲੇ ਇਕੱਲੇ ਵਿੱਚ ਸਗੋਂ ਹੁੰਦੇ ਵੀਰੇ ਤੇ ਉਦੋਂ ਗੱਲ ਕਰਦੇ ਵਧੀਆ ਨਹੀਂ ਸਗੋਂ।
ਕੋਈ ਨਹੀਂ, ਕੋਈ ਨਹੀਂ, ਤੂੰ ਛੋਟਾ ਵਾ ਨਾ, ਜਾ ਕਰ ਗੱਲ ਚੱਲ।
ਨਹੀਂ ਨਹੀਂ ਨਹੀਂ, ਛੋਟਾ ਵਾ ਤੇ ਤੂੰ ਗੱਲ ਕਰ, ਤੁਸੀਂ ਗੱਲ ਕਰੋ ਸਗੋਂ, ਤੁਹਾਨੂੰ ਤੇ ਵੀਰੇ ਨੇ ਕੁਝ ਕਹਿਣਾ ਵੀ ਨਹੀਂ ਆ।
ਉਹ ਮੇਰੇ ਕੋ ਕਿਉਂ ਨਹੀਂ ਮੈਨੂੰ ਕਹਿਣਾ, ਮੈਨੂੰ ਤੇ ਆਪ ਨੂੰ ਡਰ ਲੱਗਣ ਡਿਆ। ਮੈਂ ਕਹਿ ਤੇ ਬੈਠਾ, ਹੁਣ ਮੈਂ ਕਰਾਂਗੀ ਪਰ।
ਨਹੀਂ ਨਹੀਂ, ਮੈਂ ਤੁਹਾਡੇ ਨਾਲ ਆ, ਜਾਓ ਜਾਓ, ਤੁਸੀਂ ਕਹੋ, ਮੈਂ ਪਿੱਛੇ ਪਿੱਛੇ ਹੀ ਆ ਤੁਹਾਡੇ, ਮੈਂ ਪਿੱਛੇ।
ਸਤਿ ਸ਼੍ਰੀ ਅਕਾਲ ਮੰਮੀ, ਸਤਿ ਸ਼੍ਰੀ ਅਕਾਲ ਚਾਚੀ,
ਸਤਿ ਸ਼੍ਰੀ ਅਕਾਲ ਜੀ, ਬੜੇ
ਹੂੰ।
ਸਤਿ ਸ਼੍ਰੀ ਅਕਾਲ ਭਾਬੀ।
ਟਾਈਮ ਬਾਅਦ ਮਿਲੇ ਹੋ ਤੁਸੀਂ।
ਅੱਜ ਕੀ ਹੋ ਗਿਆ, ਬੜੀ ਸਤਿ ਸ੍ਰੀ ਅਕਾਲ ਬੁਲਾਈ ਜਾਂਦੀ ਆ।
ਆਹੋ।
ਕੋਈ ਕੰਮ ਹੋਣਾ ਤੁਹਾਨੂੰ ਦੋਵਾਂ ਨੂੰ ਪੱਕਾ।
ਹਾਂ, ਨਹੀਂ ਨਹੀਂ, ਐਨੇ ਗੱਲ ਕਰਨੀ ਹੈਗੀ।
ਨਹੀਂ ਨਹੀਂ, ਐਵੇਂ ਮੈਂ ਗੱਲ ਕਰਨੀ ਸੀ, ਉਹ ਤੁਸੀਂ ਕਰਨੀ ਸੀ ਆ ਵੀਰੇ, ਇਹਨਾਂ ਨੇ ਗੱਲ ਕਰਨੀ ਕੋਈ।
ਹੋਰ ਮੈਂ ਥੋੜੀ ਕਰਨੀ।
ਅੱਛਾ, ਮੇਰੀ ਗੱਲ ਸੁਣੋ, ਕਿਸੇ ਨੇ ਨਹੀਂ ਨਾ ਕਰਨੀ, ਜਾਓ ਫਿਰ, ਜਾਓ ਜਾਓ ਜਾਓ।
ਨਹੀਂ ਨਹੀਂ, ਕਰਨੀ ਆ ਗੱਲ, ਕਰੋ ਹਾਂ।
ਵੇ ਖੱਪ ਜਾਣੇ ਹੋ। ਵੇ ਗੱਲ ਜਿਹੜੀ ਪੁੱਟਣ ਆਇਓ, ਮੂੰਹੋਂ ਬੋਲੋ।
ਵੀਰੇ, ਪੈਸੇ ਚਾਹੀਦੇ ਸੀਗੇ, 15,000 ਰੁਪਈਆ ਪ੍ਰੋਜੈਕਟ ਲੈਣਾ ਸੀ।
ਚੱਲ ਮੇਨ ਮੁੱਦਾ।
ਪੈਸਿਆਂ ਤੋਂ ਬਿਨਾਂ ਕੰਮ ਇਹਨਾਂ ਨੂੰ ਕੋਈ? ਆਉਂਦੇ ਕਾਹਦੇ ਵਾਸਤੇ ਆ? ਇਹ ਪੈਸਿਆਂ ਵਾਸਤੇ ਹੀ ਆਉਂਦੇ ਈ।
ਓਹੋ ਤਾਈ ਜੀ, ਆਪਾਂ ਆਪਣੇ ਕੰਮ ਵਾਸਤੇ ਥੋੜੀ ਮੰਗਣੇ ਆ। ਉਹ ਕਾਲਜ ਦੇ ਵਿੱਚ ਨਾ ਪ੍ਰੋਜੈਕਟ ਸਬਮਿਟ ਕਰਾਉਣਾ ਆਪਾਂ, ਤੇ ਇਹਨਾਂ ਦੇ ਤੇ ਮੇਰੇ ਪੈਸੇ ਮਿਲਾ ਕੇ 15,000 ਰੁਪਇਆ ਦੇਣਾ ਪੈਣਾ ਆਪਾਂ ਨੂੰ ਕਾਲਜ।
ਆਹੋ ਆਹੋ। ਗੋਲਡੀ ਨੇ ਤਾਂ ਅੱਗੇ ਹੀ ਤੁਹਾਨੂੰ ਪੈਸੇ ਦੇ ਦੇ ਕੇ ਹੀ ਕੰਮ ਖਰਾਬ ਕੀਤਾ।
ਕੰਮ ਕਾਹਦਾ ਖਰਾਬ ਕੀਤਾ ਜੀ?
ਕਿੰਨੇ ਲੈਣੇ ਨੇ? ਕਿੰਨੇ ਪੈਸੇ ਬੋਲੇ ਵੇ ਤੂੰ?
15,000 ਰੁਪਈਆ ਜੀ।
15,000 ਰੁਪਈਆ?
ਹਾਂਜੀ।
ਪ੍ਰੋਜੈਕਟ ਦਾ?
ਦੋ ਆ ਨਾ, ਦੋ ਪ੍ਰੋਜੈਕਟ ਹੈਗੇ,
ਦੋ ਆ ਨਾ, 7.5 ਮੇਰਾ ਤੇ 7.5 ਇਹਨਾਂ ਦਾ।
ਦੋ ਪ੍ਰੋਜੈਕਟ।
ਗੋਲਡੀ,
ਇਹਨਾਂ ਦੀ ਤੇ ਮੈਨੂੰ ਸਲਾਹ ਜੀ ਲੱਗਦੀ ਹੈ ਕੋਈ।
ਵੇ 15,000 ਜ਼ਿਆਦਾ ਨਹੀਂ ਆ? ਮੈਂ ਵੀ ਤੇ ਕਾਲਜ ਪੜ੍ਹੀ ਆ, ਪਰ ਹੋ ਸਕਦਾ ਟਾਈਮ ਦੇ ਨਾਲ। ਰਿੰਪੀ ਵੀ ਤੇ ਪੜ੍ਹੀ ਆ, ਉਹਨੂੰ ਪੁੱਛ ਲੈਨੇ ਆ।
ਤਾਂ ਤੈਨੂੰ ਕਿੰਨਾ ਕੁ ਕਿਤੇ ਸਦੀਆਂ ਹੋ ਗਈਆਂ ਪੜੀਆਂ ਨੂੰ ਹੈ?
ਰਿੰਪੀ
ਰਿੰਪੀ ਨੂੰ ਕੀ ਪੁੱਛਣਾ?
ਰਿੰਪੀ ਨੂੰ ਕੀ ਬੁਲਾਣਾ, ਰਿੰਪੀ ਸੰਨ 47 ਚ ਪੜ੍ਹੀ ਆ, ਰਿੰਪੀ ਨੂੰ ਥੋੜੀ ਪਤਾ ਕਿਸੇ ਗੱਲ
ਕਿਉਂ ਨਹੀਂ ਪਤਾ? ਹਾਂ ਵੇ, ਰਿੰਪੀ ਨੇ ਪਿਛਲੇ ਜ਼ਮਾਨੇ ਦੀ ਹੈ ਨਾ, ਤੁਸੀਂ ਅੱਜ ਕੱਲ੍ਹ ਦੇ
ਕਿੱਥੇ ਸਨ 47 ਚ ਪੜ੍ਹੀ ਆ?
ਨਾਲੇ ਉਹ ਮੰਮੀ ਉਹਨੂੰ ਕਿੰਨੀ ਦੇਰ ਹੋ ਗਈ ਆ ਕੋਲੇ ਛੱਡੇ ਹੋਏ ਨੂੰ?
ਜ਼ਮਾਨੇ ਦੇ ਹੋ।
ਉਹ ਕਿੰਨੀ ਦੇਰ, 6 ਮਹੀਨੇ ਉਹਨੂੰ ਕਾਲਜ ਛੱਡੀ ਨੂੰ ਨਹੀਂ ਹੋਏ।
ਆ ਗਈ ਰਿੰਪੀ, ਇਹਦੇ ਕੋਲ ਹੀ ਪੁੱਛ ਲੈਂਦੇ ਆ ਸਾਰੀ ਰਾਮ ਕਹਾਣੀ।
ਆ ਜਾ ਆ ਜਾ, ਤੇਰਾ ਹੀ।
ਕੀ ਹੋ ਗਿਆ ਵਾ? ਇੰਨੀਆਂ ਆਵਾਜ਼ਾਂ ਕਿਉਂ ਮਾਰਦੇ ਪਏ ਸਾਰੇ ਜਣੇ?
ਉਹ ਬਹਿ ਮੇਰੀ ਭੈਣ, ਆ ਦੋਵੇਂ ਜਾਣੇ ਨਾ ਪ੍ਰੋਜੈਕਟ ਵਾਸਤੇ ਪੈਸੇ ਮੰਗਣ ਦੇ ਆ, ਜ਼ਿਆਦੇ ਨਹੀਂ ਆ, 15,000 ਮੰਗਣ ਦੇ ਆ।
ਹਾਂ। ਕਿੰਨੇ? 15,000?
ਓਹੋ, 15,000 ਦੋਨਾਂ ਦਾ ਨਹੀਂ, 7.5 ਦਾ ਮੇਰਾ ਤੇ 7.5 ਦਾ ਇਹਨਾਂ ਦਾ।
ਇਹਦਾ।
ਇਹ ਕਿਹੜੇ ਸੰਨ ਦੀ ਗੱਲ ਕਰਦੇ ਪਏ ਹੋ ਜਿਹੜਾ 7.5 ਤੁਹਾਡਾ, 7.5 ਤੁਹਾਡਾ?
ਅੱਛਾ,
ਮੈਂ ਵੀ ਉਸੇ ਕਾਲਜ ਪੜ੍ਹੀ ਆ, ਪਿਛਲੇ ਸਾਲ ਮੈਂ ਵੀ ਇੱਥੋਂ ਕੀਤਾ ਵਾ।
ਉਹ ਪਿਛਲਾ ਸਾਲ ਹੀ ਤੇ ਸਾਲ ਸਾਲ ਬਾਅਦ ਤੇ ਫੀਸਾਂ ਵੱਧ ਜਾਂਦੀਆਂ ਵਾ।
ਹਾਂ। ਸਾਲ ਬਾਅਦ ਤੁਹਾਡੇ ਕਿਹੜੇ ਇੰਨੇ ਹਜ਼ਾਰ ਵੱਧ ਜਾਣੇ ਸੀ? ਕੋਈ ਗੱਲ ਨਹੀਂ, ਛੱਡੋ।
ਨਾਲੇ ਕਿਹੜਾ ਰਿੰਪੀ ਪ੍ਰੋਜੈਕਟ ਆ ਜਿਹੜਾ ਇੰਨੇ ਦਾ ਹੁੰਦਾ ਵਾ?
ਵੀਰੇ ਵੀਰੇ, ਪ੍ਰੋਜੈਕਟ ਹੁੰਦਾ ਵਾ, ਬਟ ਇਹ ਕੁਛ ਨਾ ਜ਼ਿਆਦਾ ਹੀ ਦੱਸਣ ਦੇ ਇਹਨਾਂ ਨੂੰ, ਕੋਈ ਗੱਲ ਨਹੀਂ, ਮੈਂ ਆਪੇ ਬਣਾ ਦਾਂਗੀ।
ਕੀ ਹੁੰਦਾ ਕੀ ਆ ਇਹ ਮੈਨੂੰ ਸਮਝਾ।
ਇਹਨਾਂ ਨੇ 15 ਦਾ ਕਿਹਾ ਨਾ, ਮੈਂ ਤੁਹਾਨੂੰ 2000 ਰੁਪਏ ਤਿਆਰ
ਹੂੰ
ਉਹ
ਕਰਾ ਦਾਂਗੀ।
ਉਹ
2000 ਨਹੀਂ, ਸਾਡਾ AI ਵਾਲਾ ਹੈਗਾ ਅੱਜ ਕੱਲ ਦੇ
ਕੋਈ ਗੱਲ
ਆਹੋ, ਨਾਲੇ ਵੀਰੇ ਤੁਹਾਨੂੰ ਪਤਾ ਤੇ ਹੈ ਰਿੰਪੀ ਨੇ ਕੀ ਸਿਲਾਈ ਕਢਾਈ ਦਾ ਕੀ ਇਹਨੇ ਕੀਤਾ ਸੀ, ਉਹਦੇ ਵਿੱਚ ਕੁਝ ਹੋਰ
ਸਮੇਂ ਵਾਲਾ AI।
ਵੇ ਚੁੱਪ ਕਰੋ, ਮੇਰੀ ਸੁਣੋ ਗੱਲ, ਤੁਹਾਨੂੰ ਪੈਸੇ ਦੀ ਕਦਰ ਦਾ ਜਰਾ ਨਹੀਂ ਪਤਾ ਹੈਗਾ।
ਚੀਜ਼ਾਂ, ਸਾਡੇ ਕੁਝ ਹੋਰ ਚੀਜ਼ਾਂ ਵਾ।
ਸਾਰੀ ਦਿਹਾੜੀ ਸਵੇਰੇ ਮੁੰਡਾ ਜਾਂਦਾ ਤੇ ਸ਼ਾਮਾਂ ਨੂੰ ਘਰ ਆਉਂਦਾ ਹੈ, ਸਾਰੀ ਦਿਹਾੜੀ ਖੱਪਦਾ। ਤੁਸੀਂ ਉਹਦੇ ਨਾਲ ਉਹਦਾ ਕੰਮ ਕੀ ਥੋੜਾ ਬਹੁਤਾ ਕਰਵਾਉਣਾ, ਉਹਦੇ ਨਾਲ ਉਹਦੀ ਮਦਦ ਕੀ ਕਰਨੀ ਹੈ? ਤੁਸੀਂ ਤੇ ਆਪ ਉਹਦੇ ਬੋਝ ਬਣੇ ਫਿਰਦੇ ਹੋ। ਕੋਈ ਸ਼ਰਮ ਕਰੋ, ਸ਼ਰਮ ਨੂੰ ਹੱਥ ਮਾਰੋ, ਹੋਸ਼ ਨੂੰ। ਆਹ ਪੈਸੇ ਦੇ ਦਿਓ ਜੀ ਵੀਰੇ, 15,000 ਰੁਪਈਆ ਦੇ ਦੇ। ਜਿਵੇਂ ਦਰਖਤਾਂ ਨਾਲ ਲੱਗਦਾ ਪਿਆ ਤੇ ਵੀਰਾ ਤੋੜ ਕੇ ਤੁਹਾਨੂੰ ਨੋਟ ਦੇਈ ਜਾਏ। ਕੰਮ ਕਰਿਆ ਕਰੋ ਨਾਲ ਜਾ ਕੇ, ਤੁਹਾਨੂੰ ਪਤਾ ਲੱਗੇ ਪੈਸਾ ਕਿਵੇਂ ਕਮਾਈਦਾ।
ਓਹੋ ਮੰਮੀ, ਤੁਸੀਂ ਨਾ ਗੁੱਸਾ ਹੀ ਕਰਦੇ ਰਿਹਾ ਕਰੋ। ਭਾਈ ਜੀ, ਆਹ ਸਮਝਾਓ ਹਾਂ ਮੰਮੀ ਨੂੰ, ਤੁਹਾਨੂੰ ਪਤਾ ਤੇ ਆ ਹੁਣ ਜਦੋਂ ਆਪਾਂ ਵਧੀਆ ਲੈਵਲ ਦੀ ਨੌਕਰੀ ਲੈਣੀ ਆ ਤੇ ਪੜ੍ਹਨਾ ਵੀ ਤਾਂ ਵਧੀਆ ਪਊਗਾ, ਫਿਰ ਇੰਨੇ ਕੁ ਪੈਸੇ ਤਾਂ ਲੱਗਣੇ ਹੀ ਆ।
ਸਾਨੂੰ ਇਹ ਜੇ ਨੌਕਰੀਆਂ ਦੀ ਲੋੜ ਕੋਈ ਨਹੀਂ ਹੈਗੀ, ਆਪਣੇ ਕੋਲ ਪੈਲੀ ਬੰਨਾ ਬਥੇਰਾ, ਚੱਲ ਕੇ ਵਾਓ।
ਨਹੀਂ ਚਾਚੀ, ਮੈਂ ਵੀ ਤਾਂ ਮੋਟਰ ਜਾਣਾ ਹੀ ਆ,
ਹੂੰ
ਕਿਹੜੇ ਵੇਲੇ ਜਾਂਦਾ?
ਮੈਂ ਜਾਣਾ।
ਮੈਂ ਤਾਂ ਕਦੇ ਦੇਖਿਆ ਨਹੀਂ।
ਕਿੱਦਣ ਗਿਆ? ਇੱਕ ਮਿੰਟ, ਇੱਕ ਮਿੰਟ, ਇਹਨੂੰ ਤਰੀਕ ਦੱਸ, ਤਰੀਕ ਦੱਸ, ਤਰੀਕ ਦੱਸ।
ਦੱਸ, ਕੱਪੜੇ ਨੂੰ ਤੂੰ ਵੱਟ ਨਹੀਂ ਪੈਣ ਦਿੰਦਾ।
ਮੈਂ।
ਉਹ ਮੰਮੀ, ਪੜ੍ਹਾਈ ਦਾ ਇੰਨਾ ਬੋਝ ਹੁੰਦਾ ਵਾ, ਹੋਰ ਕਿਸੇ ਕੰਮ ਵੱਲ ਜਾਇਆ ਨਹੀਂ ਜਾਂਦਾ ਸਾਡੇ ਕੋਲ।
ਉਹ ਜਾਇਆ ਨਹੀਂ ਜਾਂਦਾ, ਥੱਲੇ ਥੱਲੇ ਬਨੈਣਾ ਪਾਉਣ ਵਾਲੀਆਂ ਹੁੰਦੀਆਂ ਬਨੈਣਾ ਹਨਾ, ਇਹਨਾਂ ਨੇ ਉਹ ਕੀ ਗੋਲ ਗਲੇ ਵਾਲੀਆਂ ਕਮੀਜ਼ਾਂ ਜੀਆਂ ਉਹ ਥੱਲੇ ਪਾਉਂਦੇ ਬਨੈਣਾ ਦੀ ਬਜਾਏ ਹੈ।
ਮੇਰੀ ਸੁਣੋ ਗੱਲ।
ਓਹੋ ਵੀਰੇ, ਕਾਲਜ ਵਿੱਚ ਉਹੀ ਚੱਲਦਾ ਵਾ।
ਇਹਨਾਂ ਦੀ ਨਾ ਗੋਲਡੀ, ਇਹਨਾਂ ਦੀ ਲਗਾਮ ਖਿੱਚ ਲੈ। ਮੈਂ ਤੈਨੂੰ ਕਹਿੰਦੀ ਪਈ ਹੂੰ, ਮੈਨੂੰ ਇਹਨਾਂ ਦੇ ਲੱਛਣ ਚੱਜ ਦੇ ਕੋਈ ਨਹੀਂ ਵੀ ਲੱਗਦੇ ਦੋਵਾਂ ਦੇ।
ਮੰਮੀ, ਅਸੀਂ ਜਾਂ ਤਾਂ ਹੋਵੇ ਨਾ ਕੁਝ ਕਰਨ ਵਾਸਤੇ ਮੰਗਣ ਨੇ ਆਪਣੇ ਵਾਸਤੇ, ਉਹ ਕਾਲਜ ਦੇਣੇ ਆ।
ਤੁਸੀਂ ਜਿਹੜੇ ਤੋਤਾ ਮੈਨਾ ਬਣੇ ਹੋਏ ਹੋ ਨਾ, ਮੈਂ ਤੁਹਾਡੀ ਰਮਜਾ ਚੰਗੀ ਤਰ੍ਹਾਂ ਜਾਣਦੀ ਆ।
ਮੇਰੀ ਗੱਲ ਸੁਣੋ, ਤੁਹਾਨੂੰ ਪ੍ਰੋਜੈਕਟ ਤਿਆਰ ਚਾਹੀਦਾ ਨਾ? ਮੈਂ ਕਹਿ ਤਾ ਨਾ, ਮੈਂ
ਆਹ ਗੱਲ ਮੁੱਕੀ। ਗੱਲ ਮੁੱਕੀ।
ਉਹ ਨਹੀਂ,
ਤਿਆਰ ਕਰਾ ਦਾਂਗੀ।
ਉਹ ਨਾਲੇ ਕਾਲਜ ਵਾਲਿਆਂ ਨੇ ਪਤਾ ਕੀ ਕਿਹਾ ਵਾ ਕਿ
ਉਹ ਪ੍ਰੋਜੈਕਟ ਇਹ ਜਿਹੜਾ ਹੈਗਾ ਤੁਹਾਡੇ ਕੋਲੋਂ ਨਹੀਂ ਬਣਨਾ।
ਹਾਂ,
ਜੇ ਤੁਸੀਂ ਬਾਹਰੋਂ ਲੈ ਕੇ ਆਓਗੇ ਤੇ ਅਸੀਂ ਨਹੀਂ ਐਕਸੈਪਟ ਕਰਨਾ,
ਹਾਂ,
ਨਹੀਂ, ਮੇਰੀ ਗੱਲ ਸੁਣ ਰਿੰਪੀ,
ਐਵੇਂ ਆਪਾਂ ਆਪਣੇ ਨੰਬਰ ਘੱਟ।
ਹਾਂਜੀ, ਮੈਨੂੰ ਜਾਣਦੇ ਸਾਰੇ ਤੇ ਕਾਲਜ ਵਾਲੇ, ਠੀਕ ਹੈ?
ਤੈਨੂੰ ਸਕੂਲ ਵਾਲੇ ਜਾਣਦੇ ਨੇ ਨਾ ਥੋੜਾ ਹੀ ਬਹੁਤੇ, ਤੂੰ ਗੱਲ ਕਰ ਲਈ ਫੋਨ ਕਰ।
ਮੈਂ ਆਪੇ ਗੱਲ।
ਉਹ ਤੈਨੂੰ ਜ਼ਿਆਦਾ ਪਤਾ ਵਾ, ਅੱਜ ਕੱਲ ਦੀਆਂ ਪੜ੍ਹਾਈਆਂ ਹੋਰ ਤਰੀਕੇ ਦੀਆਂ ਹੈਗੀਆਂ ਵਾ। ਨਾਲੇ ਯਾਰ ਸਾਰੀਆਂ ਗੱਲਾਂ ਛੱਡੋ, ਮੰਮੀ ਮੈਂ ਤੁਹਾਨੂੰ ਗੱਲ ਦੱਸਦਾ, ਮੇਰੀ ਗੱਲ ਸੁਣੋ, ਪੈਸੇ ਦੀ ਲੋੜ ਆ, ਕਾਲਜ ਜਾਂਦੇ ਆ, ਪੈਸੇ ਤੇ ਚਾਹੀਦੇ ਹੀ ਚਾਹੀਦੇ ਆ। ਸਮਝਿਆ ਕਰੋ ਗੱਲ, ਜੇ ਆਪਾਂ ਪ੍ਰੋਜੈਕਟ ਨਾ ਦਿੱਤਾ ਤੁਹਾਡੇ ਨੰਬਰ ਨਹੀਂ ਜੇ ਲੱਗਣੇ।
ਮੈਨੂੰ ਸਭ ਪਤਾ ਹੈ, ਤੁਹਾਡੀ ਨਾ ਦੋਵਾਂ ਦੀ ਰਲੀ ਭੁਗਤ ਆ। ਕਦੀ ਭਾਜੀ 10,000 ਦੇ ਦਿਓ, ਕਦੀ ਭਾਜੀ 5,000 ਦੇ ਦਿਓ। ਤੁਸੀਂ ਪਤਾ ਕੀ ਕਰਦੇ ਜੇ? ਤੁਰ ਪੈਂਦੇ ਜੇ ਉੱਥੇ, ਖਾ ਸਮੋਸੇ ਚੀਜ਼ਾਂ, ਐਸ਼ਾਂ ਕਰਦੇ ਜੇ ਤੇ ਸ਼ਾਮਾਂ ਨੂੰ ਘਰ ਆਉਂਦੇ ਜੇ ਸਵੇਰ ਦੇ ਗਏ। ਪਤਾ ਲੱਗਦਾ ਜੇ?
ਓਹੋ ਤਾਈ ਜੀ, ਵੇਖੋ ਮੇਰੀ ਗੱਲ ਸੁਣੋ, ਸ਼ਹਿਰ ਦਾ ਨੰਬਰ 1 ਕਾਲਜ ਆ, ਜੇ ਚ ਆਪਾਂ ਪੜ੍ਹਦੇ ਆ ਤੇ ਫਿਰ ਖਰਚੇ ਵੀ ਉਸ ਹਿਸਾਬ ਦੇ ਹੀ ਹੋਣੇ ਆ।
ਇਹਦੇ ਕੰਨ ਤੇ ਮਾਰੋ ਹਾਂ ਨੰਬਰ 1 ਵਾਲੇ ਦੇ।
ਉਹ ਜਿੱਥੇ ਤੁਸੀਂ ਖਾਣ ਜਾਂਦੇ ਜੇ ਨਾ, ਜਿੱਥੇ ਤੁਸੀਂ ਖਾਣ ਜਾਂਦੇ ਜੇ, ਉਹ ਵੀ ਨੰਬਰ 1 ਦੇ ਪੈਸੇ ਲੈਂਦੇ ਈ।
ਉਹ ਨਹੀਂ ਖਾਂਦੇ ਆਪਾਂ ਕੁਛ।
ਨਹੀਂ ਖਾਂਦੇ।
ਚੱਲ ਭਰਾਵਾ, ਸਾਡੇ ਕੋਲ ਗਲਤੀ ਹੋ ਗਈ, ਤੁਹਾਨੂੰ ਨੰਬਰ 1 ਤੇ ਕਾਲਜ ਤੇ ਲਾ ਕੇ ਅਗਲੇ ਸਾਲ ਨਾ ਇਹਨਾਂ ਨੂੰ ਵੀ ਕੋਈ ਸਰਕਾਰੀ ਹੈਗਾ ਕੋਈ ਕਾਲਜ ਕੂਲਜ, ਉੱਥੇ ਸੁੱਟੀ ਨੇ।
ਉਹ ਚਲੋ ਹੁਣ ਆਹ ਸਾਲ ਤੇ ਕਰੀਏ ਆਪਾਂ।
ਉਹ ਇੰਨੇ ਪੈਸੇ ਨਹੀਂ ਲੱਗਦੇ, ਜਿੰਨੇ ਲੱਗਦੇ ਉਹਨੇ ਲਵੋ।
ਚਾਚੀ ਆ ਹੱਥ ਜੋੜ ਲੈ,
ਉਹਦੇ ਅੱਗੇ
ਓਹੋ
ਮੰਨੋ ਗੱਲ।
ਓਏ
ਤਾਈ ਜੀ।
ਵੀਰ ਜੀ ਪ੍ਰੋਜੈਕਟ ਨਾ ਨਾ ਦਿੱਤਾ ਤੇ ਦਿੱਕਤ ਹੋ
ਮੇਰੀ ਗੱਲ ਸੁਣੋ,
ਆਹੋ, ਨਾਲੇ ਤੁਹਾਨੂੰ ਵੀਰੇ ਪਤਾ ਤੇ ਆ, ਅਸੀਂ ਕਿਹੜਾ ਕੋਈ ਫਜ਼ੂਲ ਖਰਚੀ ਕਰਦੇ ਆ।
ਜਾਣੀ, ਨੰਬਰ ਨਹੀਂ ਜੇ ਲੱਗਣੇ। ਆ ਮਿੰਤ ਵਾਲੀ ਗੱਲ ਜੇ, ਸਮਝੋ ਗੱਲ, ਫਜ਼ੂਲ ਖਰਚੀ ਤਾਂ ਹੁੰਦੀ ਹੀ ਨਹੀਂ।
ਆਹੋ
ਜਾ ਉੱਥੋਂ ਇਹ
ਇਹ
ਆਹੋ, ਨਾਲੇ ਪੜ੍ਹ ਲਿਖ ਲਵਾਂਗੇ, ਤੁਹਾਡੀ ਹੈਲਪ ਹੋਏਗੀ।
ਅੰਦਰੋਂ ਪੈਸੇ ਲਿਆ ਕੇ। ਉਹ ਚੁੱਪ ਕਰੋ ਓਏ ਮੰਗਤੇ ਹੋ ਤੁਸੀਂ ਤੇ ਤਰਲੇ ਮਾਰਨ ਡੈ ਪਏ ਜੇ।
ਭਾਬੀ ਤੁਹਾਡੇ ਪੈਰੀ ਪੰਨੇ ਆ ਜੀ, ਦਵਾਓ ਪੈਸੇ, ਪ੍ਰੋਜੈਕਟ ਦੇਣਾ, ਸਮਝੀ ਦੀ ਹੁੰਦੀ ਗੱਲ। ਜੇ ਨਾ ਜਾਣਾ ਹੁੰਦਾ ਆਪਾਂ ਕਹਿਣਾ ਹੀ ਨਹੀਂ ਹੈਗਾ।
ਇਹ ਜਾਨ ਔਖੀ ਹੋਈ ਪਈ ਆ ਇਹਨਾਂ ਦੀ ਬੜੀ।
ਚਲੋ ਯਾਰ।
ਆ ਮਸਲਾ ਹੀ ਪੜ੍ਹਾਈ ਦਾ, ਨਹੀਂ ਤਾਂ ਅਸੀਂ ਇੰਨਾ ਕਹਿਣਾ ਹੀ ਨਹੀਂ ਸੀ।
ਨਹੀਂ, ਬਸ ਇੰਨੀ ਗੱਲ ਮੈਨੂੰ ਦੱਸ ਦੋ ਕਿ ਯਾਰ ਜਿਹੜਾ ਕੰਮ ਇੱਕ ਸੋਚ ਵੇਖੋ, ਸੋਚ ਕੇ ਵੇਖੋ ਮਾੜਾ ਜਿਹਾ ਕਿ ਜਿਹੜਾ ਕੰਮ ਆਪਾਂ ਨੂੰ 2000 ਚ ਤਿਆਰ ਹੋ ਸਕਦਾ ਉਹ ਆਪਾਂ 15,000 ਚ ਕਿਉਂ ਤਿਆਰ ਕਰਾਉਣਾ?
ਉਹ ਵੀਰੇ ਤੁਹਾਨੂੰ ਨਹੀਂ ਪਤਾ, ਕਾਲਜ ਵਾਲਿਆਂ ਦੇ ਨਾ ਬੜੇ ਪੰਗੇ ਹੁੰਦੇ ਆ। ਉਹ ਕਹਿੰਦੇ ਕਿ ਤੁਸੀਂ ਬਾਹਰੋਂ ਕੁਝ ਲੈ ਕੇ ਆਓਗੇ, ਅਸੀਂ ਉਹ ਐਕਸੈਪਟ ਨਹੀਂ ਕਰਨਾ। ਉਹ ਕਹਿੰਦੇ ਆਪਾਂ ਆਪਣੇ ਨਾ ਕਾਲਜ ਤੋਂ ਹੀ ਸਮਾਨ ਦੇਵਾਂਗੇ, ਉਹਦਾ ਹੀ ਪ੍ਰੋਜੈਕਟ ਬਣਨਾ ਤੇ ਤੁਸੀਂ ਉਹਦੇ ਪੈਸੇ ਸਾਨੂੰ ਜਮ੍ਹਾਂ ਕਰੋ।
ਠੀਕ ਆ, ਆਹੋ ਤੇ ਠੀਕ ਆ, ਕਾਲਜੋਂ ਸਮਾਨ ਲੈ ਆਓ, ਆ ਰਿੰਪੀ ਨੂੰ ਦੇ ਦੋ, ਰਿੰਪੀ ਬਣਾ ਦੂ।
ਉਹ ਨਾ ਨਾ ਨਾ,
ਹਾਂ
ਵੀਰੇ
ਉਹਨਾਂ ਨੇ ਉੱਥੇ ਹੀ ਬਣਵਾਉਣਾ ਸਾਡੇ ਕੋਲ।
ਇੱਕ ਮਿੰਟ ਮੇਰੀ ਗੱਲ ਸੁਣੋ।
ਅੱਛਾ
ਮੈਂ ਨਾ ਕੱਲ ਕਾਲਜ ਜਾਣਾ ਹੀ ਹੈ, ਮੈਨੂੰ ਕੰਮ ਹੈਗਾ ਵਾ, ਤੇ ਨਾਲੇ ਮੈਂ ਇਹਨਾਂ ਦੇ ਪ੍ਰੋਜੈਕਟ ਦਾ ਵੀ ਪੁੱਛ ਆਉਂਗੀ।
ਲੈ ਐਡੇ ਅਸੀਂ ਬੱਚੇ ਹੋ ਗਏ ਕਿ ਉਹਨਾਂ ਨੇ ਕਹਿਣਾ ਵਾ ਕਿ
ਹਾਂ ਸਾਰਾ।
ਇਹ ਤੇ ਵੀਰੇ ਤੁਹਾਨੂੰ ਸਾਡੇ ਤੇ ਵਿਸ਼ਵਾਸ ਨਹੀਂ ਹੈਗਾ, ਯਕੀਨ ਨਹੀਂ ਹੈਗਾ ਤੁਹਾਨੂੰ ਕਿਸੇ ਨੂੰ ਵੀ।
ਕਿਸੇ ਦੇ ਘਰੋਂ ਕੋਈ ਨਹੀਂ ਆਇਆ। ਆਹੋ
ਉਹ ਯਾਰ ਦੇ ਦੋ, ਮੁੰਡੇ ਝੂਠ ਥੋੜਾ ਬੋਲਣ ਦੇ ਆ, ਉਹਨਾਂ ਨੇ ਸੱਚੀ ਪੜ੍ਹਾਈ ਲਈ ਵਰਤਣੇ ਹੋਣੇ ਆ।
ਉਹੀ ਨਾ, ਆ ਸਹੀ ਕਹਿੰਦੇ ਭਾਬੀ।
ਭਾਬੀ, ਤੁਹਾਨੂੰ ਨਹੀਂ ਪਤਾ।
ਚੱਲ ਕੋਈ ਨਹੀਂ, ਕੋਈ ਨਹੀਂ, ਮੇਰੀ ਗੱਲ ਸੁਣੋ। ਉਹ ਯਾਰ ਇੰਨਾ ਨਾ ਅਗਲਿਆਂ ਨੂੰ ਕਲਪਾਈ ਜਾਓ, ਉਹ ਝੂਠ ਕਿਹੜੀ ਗੱਲੋਂ ਬੋਲਣਗੇ ਹਨਾ।
ਮੈਂ ਵੀ ਤੇ ਉਹੀ
ਉਹੀ
ਤੇ ਜਾ ਅੰਦਰੋਂ ਨਾ ਉਹ ਪੈਸੇ ਜਿਹੜੇ ਮੈਂ ਰਾਤੀ ਲੈ ਕੇ ਆਇਆ ਹਨਾ, ਉਹਨਾਂ ਵਿੱਚੋਂ ਇਹਨਾਂ ਨੂੰ 15,000 ਦੇ ਦੇ।
ਕਹਿੰਦੀ ਆ। ਚਲੋ ਬੱਚੋ, ਤੁਹਾਡੇ ਤੇ ਕੰਮ ਕਰਾਂ।
ਹਜ਼ਾਰ ਹਜ਼ਾਰ ਵੱਧ ਦੇ ਦੀ, ਪੈਸੇ ਘੱਟ ਨਾ ਜਾਣ।
ਆਹੋ,
ਵੀਰੇ।
ਆਹੋ ਕਿਰਾਇਆ ਵੀ ਤੇ ਲੱਗਣਾ ਆਉਣ ਜਾਣ ਦਾ,
ਕਿਰਾਇਆ ਵੀ ਤਾਂ ਲੱਗ ਜਾਣਾ ਵਾ,
ਕਿਰਾਇਆ ਕਿਤਨਾ ਲੱਗ ਜਾਣਾ, ਗੱਡੀਆਂ ਤੇ ਜਾਂਦੇ ਜੇ।
ਕਿਰਾਇਆ
ਉਹ ਤੇਲ ਤੇ ਪੈਣਾ ਹੀ ਆ, ਉਹ ਕਿਰਾਇਆ ਹੀ ਹੁੰਦਾ।
ਗੱਡੀਆਂ 'ਚ ਤੇਲ ਨਹੀਂ ਲੱਗਦਾ ਭਾਬੀ। ਆਓ ਭਾਬੀ ਆਓ।
ਇਹ ਕਿਹੜੇ ਕਿਰਾਏ ਦੀ ਗੱਲ ਕਰਦੇ ਆ?
ਵੀਰੇ, ਸੱਚੀ ਤੁਸੀਂ ਬੜਾ ਸਿਰ 'ਚ ਚੜਾਇਆ ਇਹਨਾਂ ਨੂੰ।
ਗੋਲਡੀ। ਗੋਲਡੀ, ਇਹਨਾਂ ਦੀ ਲਗਾਮ ਫੜ ਲੈ, ਮਾਹੌਲ ਠੀਕ ਨਹੀਂ ਹੋਏਗਾ ਤੇ ਕੱਲ ਨੂੰ ਭਰਾਵਾ ਸਾਨੂੰ ਤੇ ਕਹੀ ਨਾ, ਅਸੀਂ ਤੇ ਠਹਿਰੀਆਂ ਅਨਪੜ੍ਹ।
ਆਹ।
ਸਾਨੂੰ ਤੇ ਅਸੀਂ ਤੇ ਅੰਗੂਠਾ ਛਾਪ, ਸਾਨੂੰ ਤੇ ਕਿਸੇ ਗੱਲ ਦਾ ਪਤਾ ਨਹੀਂ।
ਮੈਂ ਤੇ ਡਾਕਟਰ ਲੱਗਾ ਅੱਗੇ।
ਤੇ ਫਿਰ ਤਿੰਨੋਂ ਇੱਕੋ ਜਿਹੇ ਹੋਏ ਤੇ ਫਿਰ।
ਨਹੀਂ ਲੱਗਾ ਤਾਂ ਕਮ ਸੇ ਕਮ ਤਰੀਕੇ ਨਾਲ ਪੈਸੇ ਤਾਂ ਦੇ ਸਕਦਾ ਨਾ।
ਰਿੰਪੀ, ਮੇਰੀ ਗੱਲ ਸੁਣ।
ਹਾਂਜੀ।
ਤੂੰ ਕੱਲ ਕਾਲਜ ਜਾਏਂਗੀ ਨਾ?
ਹਾਂਜੀ।
ਤੇ ਸਾਰਾ ਕਾਲਜ ਵਾਲਿਆਂ ਕੋਲੋਂ ਪਤਾ ਕਰਕੇ ਆਈ।
ਨਹੀਂ ਜਾਣਾ, ਨਹੀਂ ਜਾਣਾ। ਮੈਂ ਐਵੇਂ ਮੁੰਡਿਆਂ ਦੀ ਬੇਇੱਜ਼ਤੀ ਕਰਾਉਣੀ ਉੱਥੇ, ਤੁਸੀਂ ਕੀ ਗੱਲਾਂ
ਨਹੀਂ ਜਾਣਾ?
ਪਰ ਵੀਰੇ, ਇੱਕ ਵਾਰੀ ਪੁੱਛ ਕੇ ਤਾਂ ਆਉਂਦਾ, ਕਿਹੜੇ ਮੰਗਣ ਦੇ ਪੈਸੇ ਇੰਨੇ ਇੰਨੇ, ਮੈਂ ਵੀ ਤਾਂ ਕੀਤਾ ਹੀ ਆ।
ਕਰਦੇ। ਨਹੀਂ ਪੁੱਛਣਾ, ਨਹੀਂ ਪੁੱਛਣਾ, ਨਹੀਂ ਜਾਣਾ।
ਠੀਕ ਆ, ਠੀਕ ਆ, ਨਹੀਂ ਜਾਵਾਂ।
ਇਹ ਕੁੰਡੀ ਪਾਉਂਦੇ ਹੀ ਪਾਉਂਦੇ ਆ।
ਚਲੋ ਮੈਂ ਆਨੀ ਆ।
ਇਹ ਕੁੰਡੀ ਤੋਂ ਬਿਨਾ ਕੰਮ ਨਹੀਂ ਹੋਣ ਡਿਆ।
ਆਪ ਤੇ ਖਾਂਦੇ ਖਾਂਦੇ ਨਾਲ ਲੋਕਾਂ ਨੂੰ ਖਵਾਉਂਦੇ, ਮੈਨੂੰ ਤੇ ਲੱਗਦਾ ਰੋਜ਼ ਲੰਗਰ ਲਾ
ਹਾਂ,
ਉਹ ਚਾਚੀ, ਅਸਲ 'ਚ ਗੱਲ ਦੱਸਾਂ ਕੀ ਆ ਮੰਮੀ, ਮੈਨੂੰ ਸਿਰਫ ਇਹੋ ਹੀ ਹੁੰਦਾ ਰਹਿੰਦਾ ਵਾ ਕਿਤੇ ਨਾ ਇਹ ਨਾ ਸੋਚ ਲੈਣ ਕਿ ਇਹ ਮੇਰਾ ਪਿਓ ਹੁੰਦਾ ਤੇ ਉਹਨੇ ਮੇਰੇ ਤਰਲੇ ਨਹੀਂ ਸੀ ਮਰਾਉਣੇ, ਮੇਰਾ ਚਾਚਾ ਹੁੰਦਾ ਤੇ ਮੇਰੇ ਤਰਲੇ ਨਹੀਂ ਸੀ ਮਰਾਉਣੇ।
ਦਿੰਦੇ।
ਮੈਨੂੰ ਬਸ ਇਹੋ ਹੀ ਹੁੰਦਾ ਕਿ ਇਹਨਾਂ ਨੂੰ ਨਾ ਉਹਨਾਂ ਦੀ ਕਮੀ ਨਾ ਮਹਿਸੂਸ ਹੋਵੇ।
ਤੂੰ ਐਵੇਂ ਨਾ ਸੋਚਿਆ ਕਰ ਫਾਲਤੂ ਗੱਲਾਂ, ਕੋਈ ਉਹਨਾਂ ਨੂੰ ਮਹਿਸੂਸ ਨਹੀਂ ਹੁੰਦਾ। ਚੌਥੇ ਕੁ ਦਿਨ ਕਤਰ ਕੋਲੇ ਰਹਿੰਦੇ ਆ, ਦੇ ਦੋ ਪੈਸੇ, ਦੇ ਦੋ ਪੈਸੇ, ਹੋਰ ਕੀ ਮਹਿਸੂਸ ਹੋਣਾ ਉਹਨਾਂ ਨੂੰ?
ਮੇਰੀ ਗੱਲ ਸੁਣ ਪੁੱਤਰ, ਜੋ ਤੂੰ ਕਰਦਾ ਪਿਆ ਨਾ, ਕੋਈ ਨਹੀਂ ਉਹ ਕਰ ਸਕਦਾ। ਜਿੰਨੀਆਂ ਤੂੰ ਇਹਨਾਂ ਦੇ ਖੁਸ਼ੀਆਂ ਤੇ ਇਹਨਾਂ ਦੇ ਚਾਅ ਪੂਰੇ ਪਿਆ ਕਰਦਾ ਨਾ, ਪਿਓ ਵੀ ਨਹੀਂ ਸੀ ਕਰ ਸਕਦਾ।
ਬਾਕੀ
ਪਿਓ ਨੇ ਵੀ ਦਬਕਾ ਮਾਰ ਦੇਣਾ ਸੀ, ਤੂੰ ਤੇ ਪੁੱਤ ਉਹ ਵੀ ਨਹੀਂ ਮਾਰਦਾ।
ਖਰਚਾ ਤੇ ਵੇਖੋ ਹੁੰਦਾ ਹੀ ਆ ਨਾ, ਮੁੰਡੇ ਸ਼ਹਿਰ ਜਾਂਦੇ ਆ, ਕਿਤੇ ਬਹਿਣਾ ਖਲੋਣਾ ਪੈਂਦਾ, ਚਾਹ ਪੀਣੀ ਪੈਂਦੀ ਆ, ਤੇ ਉਹ ਖਰਚਾ ਤੇ ਹੁੰਦਾ ਹੀ ਆ। ਚਲੋ ਕੋਈ ਨਹੀਂ, ਮਹਾਰਾਜ ਦੇਈ ਜਾਂਦਾ, ਆਪਾਂ ਕਰੀ ਜਾਂਦੇ ਆ, ਠੀਕ ਹੈ ਨਾ।
ਜੇ।
ਆਹ ਵੇਖੋ, ਅੰਦਰ ਹੀ ਬੈਠੇ ਆ, ਕੀ ਕਰਨਾ ਹੋਰ ਅਸੀਂ।